ਬੀਤੇ ਦਿਨੀ ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਕੋਰ ਕਮੇਟੀ ਦਾ ਗਠਨ ਕੀਤਾ ਤੇ ਉਸ ਦੇ ਵਿੱਚ ਜੋ ਨਵੇਂ ਮੈਂਬਰ ਬਣੇ ਨੇ ਸੋਹਣ ਸਿੰਘ ਠੰਡਲ, ਤੇ ਉਹਨਾਂ ਦਾ ਬਿਆਨ ਆ ਰਿਹਾ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਨਾਲ ਆ, ਅਸੀਂ ਸੁਖਬੀਰ ਸਿੰਘ ਬਾਦਲ ਦੇ ਨਾਲ ਆ। ਜਦੋਂ ਵੀ ਇਹ ਪਾਰਟੀਆਂ ਦੇ ਉੱਤੇ ਸਮੱਸਿਆਵਾਂ ਆਈਆਂ ਨੇ, ਕੁਝ ਕੁ ਬੰਦੇ ਤਾਂ ਪਿੱਛੋਂ ਖੜੇ ਹੋ ਹੀ ਜਾਂਦੇ ਨੇ, ਪਰ ਉਹਨਾਂ ਨੂੰ ਵੀ ਚਾਹੀਦਾ ਕਿ ਪਾਰਟੀ ਦਾ ਡਟ ਕੇ ਸਾਥ ਦੇਣ, ਕਿਉਂਕਿ ਜਿਹੜੀਆਂ ਇਹ ਸਮੱਸਿਆਵਾਂ ਸ਼ੁਰੂ ਤੋਂ ਆਉਂਦੀਆਂ ਨੇ, ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ ਇਹ ਅੱਜ ਨਹੀਂ ਐਵੇਂ ਹੋਇਆ, ਇਸ ਦੇ ਕਈ ਵਾਰ ਐਵੇਂ ਦੇ ਹਾਲਾਤ ਬਣੇ ਨੇ, ਪਰ ਪਾਰਟੀ ਫੇਰ ਉਵੇਂ ਮਜ਼ਬੂਤੀ ਦਾ ਰਸਤਾ ਫੜ ਲੈਂਦੀ ਹੈ। ਪਰ ਉਹਨਾਂ ਨੂੰ ਚਾਹੀਦਾ ਜਿਹੜੇ ਹੁਣ ਇਸ ਦੇ ਮੈਂਬਰ ਨੇ, ਜਦੋਂ ਉਹਨਾਂ ਨੇ ਆਨੰਦ ਮਾਣਿਆ, ਅਹੁਦੇਦਾਰੀਆਂ ਮਾਣੀਆਂ ਨੇ, ਤਾਂ ਹੁਣ ਉਹਨਾਂ ਨੂੰ ਇਹ ਮਾੜਾ ਸਮਾਂ ਵੀ ਝੱਲਣਾ ਚਾਹੀਦਾ। ਉਹਨਾਂ ਨੇ ਹੋਰ ਕੀ ਕੀ ਕਿਹਾ, ਉਹ ਤੁਹਾਨੂੰ ਸੁਣਾਉਂਦੇ ਹਾਂ।
ਖਾਸ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਦੇ ਹਾਲਾਤ ਆ, ਜਿਸ ਤਰੀਕੇ ਦੇ ਨਾਲ ਪਾਰਟੀ ਦੇ ਵਿੱਚ ਆਪਸ ਵਿੱਚ ਲੀਡਰਸ਼ਿਪ ਦਾ ਜੋ ਹਰ ਰੋਜ਼ ਕਾਂਡੋ ਕਲੇਸ਼ ਚੱਲ ਰਿਹਾ, ਇਹਦੇ ਨਾਲ ਸਾਰੇ ਜੋ ਪੰਜਾਬੀ ਆ, ਖਾਸ ਤੌਰ ਤੇ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਪੰਜਾਬੀਆਂ ਦੀ ਪਾਰਟੀ ਆ, ਇਹ ਰੀਜਨਲ ਪਾਰਟੀ ਆ, ਔਰ ਇਹਨੇ ਹਮੇਸ਼ਾ ਅਗਵਾਈ ਕੀਤੀ ਆ ਪੰਜਾਬ ਦੀ ਸਿੱਖ ਕੌਮ ਦੀ। ਅੱਜ ਉਹ ਚਿੰਤਾ ਦੇ ਵਿੱਚ ਆ ਕਿ ਸਿੱਖ ਕੌਮ ਦਾ ਇੱਕ ਇਹੋ ਜਿਹਾ ਵਾਤਾਵਰਨ ਬਣ ਰਿਹਾ। ਅਸੀਂ ਆਪ ਖੁਦ ਵੀ ਜਿਹੜੇ ਪਾਰਟੀਆਂ ਦੇ ਵਿੱਚੋਂ, ਅਸੀਂ ਵੀ ਇਸ ਗੱਲ ਦੇ ਲਈ ਚਿੰਤਕ ਚਿੰਤਕ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਿਹਾ, ਜਿਹਨੇ ਪੰਜਾਬ ਦੇ ਲਈ ਬਹੁਤ ਕੁਝ ਕੀਤਾ, ਔਰ ਇੱਕ ਵੱਡਾ ਇਤਿਹਾਸ ਹੈ ਸ਼੍ਰੋਮਣੀ ਅਕਾਲੀ ਦਲ ਦਾ, ਔਰ ਇਹ ਵਾਰਸ ਆ ਉਹਨਾਂ ਲੋਕਾਂ ਦੇ ਜਿਨ੍ਹਾਂ ਨੇ ਮੁਗਲਾਂ ਨਾਲ ਲੜਾਈਆਂ ਲੜੀਆਂ, ਜਿਨ੍ਹਾਂ ਨੇ ਅੰਗਰੇਜ਼ਾਂ ਨਾਲ ਲੜਾਈਆਂ ਲੜੀਆਂ, ਜਿਨ੍ਹਾਂ ਨੇ ਆਜ਼ਾਦੀ ਵਾਸਤੇ ਬੜੇ ਸੰਘਰਸ਼ ਕੀਤੇ ਔਰ ਜਿੱਤਾਂ ਵੀ ਹਾਸਲ ਕੀਤੀਆਂ। ਪੰਜਾਬ ਦੀ ਖੁਸ਼ਹਾਲੀ ਲਈ ਹਰ ਵੇਲੇ ਸ਼੍ਰੋਮਣੀ ਅਕਾਲੀ ਦਲ ਤਤਪਰ ਰਿਹਾ। ਇਹ ਗੱਲ ਵੀ ਬਿਲਕੁਲ ਠੀਕ ਹੈ ਕਿ ਸਮੇਂ-ਸਮੇਂ ਸਿਰ ਸ਼੍ਰੋਮਣੀ ਅਕਾਲੀ ਦਲ ਦੇ ਉੱਪਰ ਵੀ ਵਾਰ ਵੀ ਹੁੰਦੇ ਰਹੇ, ਹਮਲੇ ਵੀ ਹੁੰਦੇ ਰਹੇ, ਬਹੁਤ ਸਾਰੀਆਂ ਤਾਕਤਾਂ ਨੇ ਇਹਨੂੰ ਖੇਰੂ ਖੇਰੂ ਕਰਨ ਦੀ ਕੋਸ਼ਿਸ਼ ਵੀ ਕੀਤੀ ਔਰ ਸਿੱਖ ਧਰਮ ਦੇ ਉੱਪਰ ਵੀ ਹਮਲੇ ਹੁੰਦੇ ਆਏ ਆ, ਅੱਜ ਵੀ ਹੋ ਰਹੇ ਆ। ਸੋ ਇਹ ਸਾਰੀਆਂ ਗੱਲਾਂ ਜਦੋਂ ਅਸੀਂ ਦੇਖਦੇ ਹਾਂ ਤੇ ਆਸ ਵੱਲ ਨੂੰ ਦੇਖਦੇ ਹਾਂ, ਤੇ ਉਸ ਵੇਲੇ ਅੱਜ ਇਹ ਚਿੰਤਾ ਦਾ ਵਿਸ਼ਾ ਆ ਕਿ ਕੁਝ ਲੋਕ ਜਿਹੜੇ ਆ, ਉਹਨਾਂ ਦੇ ਮਨ ਦੇ ਵਿੱਚ ਕੀ ਕਾਰਨ ਆ ਕਿ ਜੇ ਅੱਜ ਸ਼੍ਰੋਮਣੀ ਅਕਾਲੀ ਦਲ ਜਿਹੜਾ ਉਹ ਸੱਤਾ ਦੇ ਵਿੱਚ ਨਹੀਂ ਹੈਗਾ, ਤੇ ਉਹ ਕਿਉਂ ਆਪ ਹੀ ਇਸ ਆਪਣੀ ਜਮਾਤ ਦੇ, ਇਸ ਪਾਰਟੀ ਦੇ ਦੁਸ਼ਮਣ ਦੁਸ਼ਮਣ ਬਣ ਕੇ ਬਹਿ ਗਏ। ਔਰ ਹਰ ਰੋਜ਼ ਜਿਸ ਤਰੀਕੇ ਦੀ ਗੱਲਬਾਤ ਚੱਲ ਰਹੀ ਆ, ਚਾਹੀਦਾ ਤੇ ਇਹ ਆ ਕਿ ਜਿਹੜੇ ਲੋਕ ਅੱਜ ਨੰਗੇ ਹੋ ਗਏ ਆ, ਕਿ ਜਿਹਨਾਂ ਲੋਕਾਂ ਨੇ ਸਾਡੇ ਧਰਮ ਤੇ ਹਮਲੇ ਕੀਤੇ ਆ, ਗੁਰੂ ਗ੍ਰੰਥ ਸਾਹਿਬ ਤੇ ਹਮਲੇ ਕੀਤੇ ਆ, ਉਹਨਾਂ ਨੂੰ ਸਜ਼ਾਵਾਂ ਦਿਵਾਉਣ ਵਾਸਤੇ ਸਾਨੂੰ ਇਕਜੁੱਟ ਹੋਣ ਦੀ ਲੋੜ ਆ।
ਉਹਨਾਂ ਨੂੰ ਸਜ਼ਾਵਾਂ ਦਿਵਾਉਣ ਦੀ ਖਾਤਰ ਅਸੀਂ ਉਹਨਾਂ ਦਾ ਜਿਹੜਾ ਆ ਉਹ ਪੱਲਾ ਜਿਹੜਾ ਆ ਉਹਦੇ ਵਾਲੇ ਪਾਸੇ ਨੂੰ ਚਲੇ ਗਏ, ਉਹਨਾਂ ਦੀ ਸਿਫਤਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਢਾਹ ਲਾਉਣੀ ਸ਼ੁਰੂ ਕਰਤੀ ਆਪਣੇ ਨਿੱਜੀ ਹਿੱਤਾਂ ਦੀ ਖਾਤਰ। ਮੈਂ ਸਮਝਦਾ ਕਿ ਸ਼੍ਰੋਮਣੀ ਅਕਾਲੀ ਦਲ ਨੇ ਸਾਨੂੰ ਬਹੁਤ ਕੁਝ ਦਿੱਤਾ ਹੈ। ਅੱਜ ਜਿੰਨੇ ਵੀ ਮੇਰੇ ਤੋਂ ਵੀ ਜਿਹੜੇ ਵੱਡੇ ਲੀਡਰ ਆ, ਉਹਨੇ ਵੱਡੇ ਵੱਡੇ ਅਹੁਦੇ ਮਾਣੇ ਆ, ਬਹੁਤ ਅਹੁਦੇ ਉੱਪਰ ਰਹੇ ਆ, ਵਜ਼ੀਰੀਆਂ ਵੀ ਮਾਣੀਆਂ ਔਰ ਆਪਣੇ ਪਰਿਵਾਰ ਜਿਹੜੇ ਆ, ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਵੀ ਜਿਹੜਾ ਆ ਪਾਰਟੀ ਦੇ ਵਿੱਚ ਚੰਗੇ ਸਥਾਨ ਦਵਾਏ ਆ। ਔਰ ਅੱਜ ਉਹ ਬੰਦੇ ਜਿਹੜੇ ਆ ਉਹ ਆਪਣੀ ਹੀ ਪਾਰਟੀ, ਆਪਣੀ ਮਾਂ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਜਿਸ ਤਰੀਕੇ ਨਾਲ ਬਿਆਨਬਾਜ਼ੀ ਕਰ ਰਹੇ ਆ, ਉਹ ਇਹ ਵੀ ਭੁੱਲ ਭੁੱਲੀ ਜਾਂਦੇ ਆ ਕਿ ਅਸੀਂ ਆਪਣੇ ਜੋ ਸਰਬ ਉੱਚ ਅਦਾਲਤ ਆ, ਤਖਤ ਸ੍ਰੀ ਜਿਹੜਾ ਸਾਡਾ ਤਖਤ ਆ ਪਾਰਟੀ ਦਾ, ਅਸੀਂ ਉੱਤੇ ਵੀ ਵਿਸ਼ਵਾਸ ਨਹੀਂ ਕਰਦੇ। ਆਪ ਚੱਲ ਕੇ ਉੱਥੇ ਜਾਂਦੇ ਆ, ਉਹ ਜਥੇਦਾਰ ਅਕਾਲ ਤਖਤ ਨੂੰ ਬੇਨਤੀ ਕਰਦੇ ਆ ਇੱਕ ਆਪਣੇ ਪਸ਼ਚਾਤਾਪ ਦਾ ਕਿ ਸਾਤੋਂ ਜਾਣੇ ਜਾਣੇ ਗਲਤੀਆਂ ਹੋਈਆਂ, ਔਰ ਉਹਦਾ ਜਿਹੜਾ ਜਵਾਬ ਆ ਉਹਦੇ ਵਾਸਤੇ ਪੇਸ਼ ਹੋ ਕੇ ਪਾਰਟੀ ਦੇ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਨੇ ਆਪਣਾ ਲਿਖਤੀ ਜਵਾਬ ਵੀ ਦਿੱਤਾ ਔਰ ਨਿਮਾਣੇ ਸਿੱਖ ਵਾਂਗੂ ਇਹ ਬੇਨਤੀ ਵੀ ਕੀਤੀ ਹੈ ਵੀ ਜੋ ਤੁਸੀਂ ਫਤਵਾ ਲਾਓਗੇ ਮੈਨੂੰ ਮਨਜ਼ੂਰ ਹੋਊਗਾ। ਅੱਜ ਫਿਰ ਵੀ ਉੱਥੇ ਵੀ ਕਿੰਤੂ ਪਰੰਤੂ ਕੀਤੀ ਜਾ ਰਹੀ ਹੈ। ਗੱਲ ਕੀ ਹੈ ਕਿ ਉਹ ਕਿਹੜੀਆਂ ਤਾਕਤਾਂ ਆ ਜਿਹੜੀਆਂ ਪਿੱਛੇ ਬੈਠ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨਾ ਚਾਹੁੰਦੀਆਂ, ਔਰ ਜੇ ਸ਼੍ਰੋਮਣੀ ਅਕਾਲੀ ਦਲ ਕਮਜ਼ੋਰ ਹੋ ਜਾਂਦਾ, ਮੈਂ ਸਮਝਦਾ ਕਿ ਪੰਜਾਬ ਦੇ ਲਈ ਇਹ ਤੋਂ ਮਾੜੀ ਹੋਰ ਗੱਲ ਕੋਈ ਹੋ ਨਹੀਂ ਸਕਦੀ। ਸੋ ਮੈਂ ਇਹੀ ਬੇਨਤੀ ਕਰਨੀ ਚਾਹੁੰਦਾ ਕਿ ਅੱਜ ਵੀ ਸਮਝੋ, ਵਿਚਾਰੋ ਕਿ ਆਪਾਂ ਨੂੰ ਕਿਤੇ ਕੋਈ ਗਲਤ ਰਸਤੇ ਤੇ ਨਹੀਂ ਪਾ ਰਿਹਾ।